Punjab ਦੇ ਵਿੱਚ ਇੱਕ ਵਿਧਾਇਕ ਦੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਇੱਕ ਮੰਦਭਾਗੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸਾਂਗੇ ਕਿ ਕਿਹੜਾ ਵਿਧਾਇਕ ਹੈ ਜਿਸ ਦੇ ਘਰ ਇਹ ਮੰਦਭਾਗੀ ਘਟਨਾ ਵਾਪਰੀ ਹੈ। ਤਾਂ ਵਿਧਾਇਕ ਦੇ ਘਰ ਅੱਗ ਲੱਗੀ ਹੈ ਤੇ ਬਿਸਤਰੇ ਦੇ ਵਿੱਚ ਸੋ ਰਹੀ ਲੜਕੀ ਸੜ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਵਿਧਾਇਕ ਦੀ ਭਤੀਜੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਜਿਹੜੀ ਕਿ ਰਾਤ ਵੇਲੇ ਬਿਸਤਰੇ ਦੇ ਵਿੱਚ ਸੁੱਤੀ ਪਈ ਸੀ ਤੇ ਅੱਗ ਲੱਗਣ ਕਾਰਨ ਉਹ ਸੜ ਕੇ ਉਸ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਪੰਜਾਬ ਦੇ ਵਿੱਚ ਵਾਪਰੀ ਹੈ। ਤਾਂ ਉੱਥੇ ਜੇਕਰ ਗੱਲ ਕਰੀਏ ਤਾਂ ਇਸ ਵਿਧਾਇਕ ਦੇ ਪਿਤਾ ਦਾ ਵੀ ਜਿਹੜਾ ਹੈ ਅਚਨਚੇਤ ਦੇਹਾਂਤ ਹੋਇਆ ਸੀ। ਇੱਕ ਰੋਡ ਸ਼ੋਅ ਦੇ ਦੌਰਾਨ ਦਿਲ ਦਾ ਦੌਰਾ ਪੈਣ ਕਰਕੇ ਹੀ ਇਸ ਵਿਧਾਇਕ ਦੇ ਕੁਝ ਸਮਾਂ ਪਹਿਲਾਂ ਪਿਤਾ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ। ਤਾਂ ਕੱਲ੍ਹ ਦੇਰ ਰਾਤ ਘਰ ਦੇ ਵਿੱਚ ਅੱਗ ਲੱਗ ਗਈ ਹੈ ਤੇ ਲੜਕੀ ਜਿਹੜਾ ਹੈ ਉਹ ਕਮਰੇ ਦੇ ਵਿੱਚ, ਜੋ ਵਿਧਾਇਕ ਦੀ ਭਤੀਜੀ ਦੱਸੀ ਜਾ ਰਹੀ ਹੈ, ਬਿਸਤਰੇ ਦੇ ਵਿੱਚ ਸੁੱਤੀ ਪਈ ਸੀ ਤਾਂ ਸੜ ਕੇ ਜਿਹੜੀ ਆ ਉਸ ਦੀ ਮੌਤ ਹੋਈ ਹੈ। ਤਾਂ ਮੌਕੇ ਤੇ ਹੀ ਜਿਵੇਂ ਖਬਰ ਪੁਲਿਸ ਨੂੰ ਪਤਾ ਲੱਗੀ ਕਿ ਵਿਧਾਇਕ ਦੇ ਘਰ ਦੇ ਵਿੱਚ ਅੱਗ ਲੱਗੀ ਹੈ, ਤਾਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਪਰ ਲੜਕੀ ਨੂੰ ਜਿਹੜਾ ਹੈ ਸਮਾਂ ਰਹਿੰਦੇ ਬਾਹਰ ਨਹੀਂ ਕੱਢਿਆ ਗਿਆ, ਜਿਸ ਕਾਰਨ ਲੜਕੀ ਬਿਸਤਰੇ ਦੇ ਵਿੱਚ ਹੀ ਸੜ ਗਈ ਤੇ ਹੁਣ ਉਸ ਦੀ ਮੌਤ ਹੋਈ ਹੈ। ਤਾਂ ਵੱਡਾ ਝਟਕਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਵਿਧਾਇਕ ਬਿਕਰਮ ਚੌਧਰੀ ਨੂੰ ਲੱਗਾ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਫਿਲੌਰ ਤੋਂ ਕਾਂਗਰਸੀ ਵਿਧਾਇਕ ਨੇ ਬਿਕਰਮ ਚੌਧਰੀ, ਜਿਨ੍ਹਾਂ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਬਿਕਰਮ ਚੌਧਰੀ ਦੇ ਨਾਲ ਦੇ ਘਰ ਦੇ ਵਿੱਚ ਅੱਗ ਲੱਗੀ ਹੈ, ਜੋ ਕਿ ਉਹਨਾਂ ਦੇ ਰਿਸ਼ਤੇਦਾਰਾਂ ਦਾ ਘਰ ਸੀ। ਤਾਂ ਵਿਜੇ ਨਗਰ ਦੀ ਇਹ ਪੂਰੀ ਘਟਨਾ ਹੈ। ਤਾਂ ਚੌਧਰੀ ਜਿਹੜੇ ਨੇ ਬਿਕਰਮ, ਉਹਨਾਂ ਦੇ ਨਾਲ ਦੇ ਘਰ ਰਿਸ਼ਤੇਦਾਰਾਂ ਦੇ ਘਰ ਅੱਗ ਲੱਗੀ ਹੈ ਤੇ ਇਸ ਘਟਨਾ ਦੇ ਵਿੱਚ ਉਹਨਾਂ ਦੀ ਭਤੀਜੀ ਜਿਹੜੀ ਹੈ ਉਹ ਸੜ ਗਈ ਹੈ ਤੇ ਉਸ ਦੀ ਮੌਤ ਹੋ ਗਈ ਹੈ। ਤਾਂ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਾਨਸਿਕ ਤੌਰ ਤੇ ਬਿਮਾਰ ਸੀ ਲੜਕੀ, ਜਿਸ ਕਾਰਨ ਨਾ ਤਾਂ ਉਹ ਮੌਕੇ ਤੋਂ ਭੱਜ ਸਕੀ ਤੇ ਨਾ ਹੀ ਚੀਕ ਚਿਹਾੜਾ ਕਰਕੇ ਕਿਸੇ ਨੂੰ ਬੁਲਾ ਸਕੀ, ਜਿਸ ਕਾਰਨ ਅੱਗ ਲੱਗ ਗਈ। ਸ਼ਾਰਟ ਸਰਕਟ ਹਾਲ ਫਿਲਹਾਲ ਕਾਰਨ ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਦੇ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਸੀ, ਪਰ ਲੜਕੀ ਜਿਹੜੀ ਹੈ ਮਾਨਸਿਕ ਤੌਰ ਤੇ ਬਿਮਾਰ ਸੀ ਤੇ ਉਸ ਕਰਕੇ ਉਹ ਜਾਂਚ ਜਿਹੜੀ ਹੈ ਨਹੀਂ ਸਾਂਝੀ ਕਰ ਸਕੀ, ਨਾ ਹੀ ਬਾਹਰ ਭੱਜਣ ਦੇ ਵਿੱਚ ਕਾਮਯਾਬ ਰਹੀ, ਜਿਸ ਕਾਰਨ ਲੜਕੀ ਜਿਹੜੀ ਹੈ ਉਹ ਸੜਕ ਦੇ ਕਾਰਨ ਮੌਤ ਹੋ ਗਈ ਹੈ। ਉੱਥੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਦੇ ਵੱਲੋਂ ਜਦੋਂ ਪੰਜਾਬ ਦੇ ਵਿੱਚ ਭਾਰਤ ਜੋੜੋ ਯਾਤਰਾ ਕੀਤੀ ਜਾ ਰਹੀ ਸੀ, ਤਾਂ ਜਦੋਂ ਉਹਨਾਂ ਦਾ ਕਾਫਲਾ ਅੱਗੇ ਵੱਧਦਾ ਹੈ ਤਾਂ ਉਸ ਸਮੇਂ ਬਿਕਰਮ ਚੌਧਰੀ ਦੇ ਪਿਤਾ ਚੌਧਰੀ ਸੰਤੋਖ ਸਿੰਘ, ਜਿਹੜੇ ਕਿ ਸਾਂਸਦ ਹੁੰਦੇ ਨੇ ਜਲੰਧਰ ਤੋਂ ਮੌਜੂਦਾ ਉਸ ਸਮੇਂ ਦੇ ਵਿੱਚ, ਤਾਂ ਉਹਨਾਂ ਦਾ ਵੀ 2023 ਜਨਵਰੀ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਜਾਂਦਾ। ਤਾਂ ਉਸ ਸਮੇਂ ਵੀ ਚੌਧਰੀ ਪਰਿਵਾਰ ਨੂੰ ਇੱਕ ਵੱਡਾ ਝਟਕਾ ਲੱਗਾ, ਸਦਮਾ ਲੱਗਾ ਸੀ।
ਕਿ ਇੱਕ ਅਚਾਨਕ ਹੀ ਘਰੋਂ ਜਿਹੜਾ ਨੇ ਸਮਾਗਮ ਦੇ ਵਿੱਚ ਗਏ ਸੀ, ਭਾਰਤ ਜੋੜੋ ਯਾਤਰਾ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਰਾਹੁਲ ਗਾਂਧੀ ਹੋਰਾਂ ਦੇ ਨਾਲ ਪੈਦਲ ਮਾਰਚ 'ਚ ਸ਼ਾਮਲ ਹੋਣਾ ਸੀ ਤੇ ਰਾਹੁਲ ਗਾਂਧੀ ਹੋਰਾਂ ਦੇ ਨਾਲ ਚੱਲਦੇ ਵੀ ਦਿਖੇ ਸੀਗੇ ਚੌਧਰੀ ਸੰਤੋਖ ਸਿੰਘ। ਤਾਂ ਅਚਾਨਕ ਹੀ ਦਿਲ ਦਾ ਦੌਰਾ ਪੈ ਜਾਂਦਾ ਹੈ, ਸਿਹਤ ਖਰਾਬ ਹੁੰਦੀ ਹੈ, ਹਸਪੀਟਲ ਲੈ ਕੇ ਜਾਂਦੇ ਸਮੇਂ ਉਹਨਾਂ ਦਾ ਦੇਹਾਂਤ ਹੋ ਜਾਂਦਾ। ਤਾਂ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਵੀ ਹੁੰਦੀਆਂ ਨੇ, ਚੌਧਰੀ ਸੰਤੋਖ ਸਿੰਘ ਹੋਰਾਂ ਦੇ ਹੀ ਧਰਮ ਪਤਨੀ ਨੂੰ ਟਿਕਟ ਦਿੱਤੀ ਜਾਂਦੀ ਹੈ, ਪਰ ਸੁਸ਼ੀਲ ਰਿੰਕੂ ਤੋਂ ਉਹ ਹਾਰ ਜਾਂਦੇ ਨੇ। ਤੇ ਹੁਣ ਵਿਧਾਇਕ ਨੂੰ ਜਿਹੜਾ ਹੈ ਦੂਸਰੀ ਵਾਰ ਵੱਡਾ ਸਦਮਾ ਲੱਗਾ ਹੈ, ਘਰ ਦੇ ਵਿੱਚ ਅੱਗ ਲੱਗੀ ਹੈ ਤੇ ਵਿਧਾਇਕ ਦੀ ਭਤੀਜੀ ਜਿਹੜੀ ਹੈ ਉਹ ਉੱਥੇ ਹੀ ਅੱਗ ਦੇ ਕਾਰਨ ਸੜ ਗਈ ਤੇ ਉਸ ਦੀ ਮੌਤ ਹੋ ਗਈ ਹੈ। ਤਾਂ 30 ਸਾਲਾਂ ਰੂਬਿਕਾ ਦੇ ਵਜੋਂ ਪਛਾਣ ਹੋਈ ਹੈ। ਰਿਸ਼ਤੇਦਾਰੀ ਦੇ ਵਿੱਚ ਵਿਧਾਇਕ ਵਿਕਰਮ ਚੌਧਰੀ ਦੀ ਭਤੀਜੀ ਲੱਗਦੀ ਸੀ ਰੂਬਿਕਾ। ਤਾਂ ਜਿਹੜਾ ਵਿਕਾਸ ਨਗਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਘਰ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਕਮਰੇ ਦੇ ਵਿੱਚ ਲੜਕੀ ਸੁੱਤੀ ਪਈ ਸੀ ਉਸੇ ਕਮਰੇ ਦੇ ਵਿੱਚ ਅੱਗ ਲੱਗਦੀ ਹੈ। ਸ਼ਾਰਟ ਸਰਕਿਟ ਹਾਲ ਫਿਲਹਾਲ ਜੋ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਸ਼ਾਰਟ ਸਰਕਿਟ ਕਾਰਨ ਦੱਸਿਆ ਜਾ ਰਿਹਾ ਹੈ। ਮਾਨਸਿਕ ਤੌਰ ਦੇ ਉੱਤੇ ਬਿਮਾਰ ਸੀ ਲੜਕੀ, ਜਿਸ ਕਾਰਨ ਨਾ ਤਾਂ ਉਹ ਸ਼ੋਰ ਮਚਾ ਪਾਈ, ਨਾ ਹੀ ਉੱਥੋਂ ਭੱਜ ਸਕੀ, ਜਿਸ ਕਾਰਨ ਬਿਸਤਰੇ ਦੇ ਵਿੱਚ ਪਈ ਉਹ ਲੜਕੀ ਜਿਹੜੀ ਹੈ ਸੜ ਗਈ ਤੇ ਹੁਣ ਉਸ ਦੀ ਮੌਤ ਹੋ ਗਈ ਹੈ। ਤਾਂ ਸਦਮਾ ਜਿਹੜਾ ਹੈ ਉਹ ਵਿਧਾਇਕ ਵਿਕਰਮ ਚੌਧਰੀ ਨੂੰ ਲੱਗਾ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਫਿਲੌਰ ਤੋਂ ਵਿਧਾਇਕ ਨੇ ਤੇ ਮਰਹੂਮ ਸਾਂਸਦ ਚੌਧਰੀ ਸੰਤੋਖ ਸਿੰਘ ਹੋਰਾਂ ਦੇ ਪੁੱਤਰ ਨੇ ਵਿਕਰਮ ਸਿੰਘ, ਜਿਹੜੇ ਗੱਲ ਕੀਤੀ ਜਾਵੇ ਇਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵੀ ਦਿਖਾਇਆ ਗਿਆ ਸੀ। ਵਿਧਾਨ ਸਭਾ ਵਿਪ ਦੇ ਤੌਰ ਦੇ ਉੱਤੇ ਇਹਨਾਂ ਨੂੰ ਪਹਿਲਾਂ ਅਹੁਦਾ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਇਹਨਾਂ ਨੂੰ ਪਾਰਟੀ ਵਿਰੋਧੀ ਸਰਗਰਮੀਆਂ ਦੇ ਕਾਰਨ ਬਾਹਰ ਕਰ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਦੇ ਮਾਤਾ ਦੇ ਵੱਲੋਂ ਜਿਹੜਾ ਹੈ ਭਾਜਪਾ ਦਾ ਪੱਲਾ ਫੜ ਲਿਆ ਗਿਆ ਸੀ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਮੁੜ ਤੋਂ ਇਹਨਾਂ ਨੂੰ ਲੁਧਿਆਣਾ ਬਾਈ ਇਲੈਕਸ਼ਨ ਦੇ ਸਮੇਂ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਤੇ ਹੁਣ ਕਾਂਗਰਸ ਦੇ ਵਿੱਚ ਸਰਗਰਮ ਸਿਆਸਤ ਦੇ ਵਿੱਚ ਜਿਹੜਾ ਨੇ ਕਾਂਗਰਸੀ ਮੀਟਿੰਗਾਂ 'ਚ ਵੀ ਨਜ਼ਰ ਆਉਂਦੇ ਨੇ ਚੌਧਰੀ ਵਿਕਰਮ। ਪਰ ਵੱਡਾ ਸਦਮਾ ਲੱਗਾ ਹੈ, ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅੱਗ ਲੱਗਣ ਕਾਰਨ ਭਤੀਜੀ ਦੀ